ਗੜਸ਼ੰਕਰ ਦੇ ਪਿੰਡ ਜੀਵਨਪੁਰ ਜੱਟਾਂ ਦੇ ਇੱਕ ਘਰ ਵਿੱਚ ਦਿਨ ਦਿਹਾੜੇ ਦੋ ਗੱਡੀਆਂ ਵਿੱਚ ਸਵਾਰ ਹੋ ਕੇ ਆਏ ਅਣਪਛਾਤੇ ਵਿਅਕਤੀਆਂ ਵੱਲੋਂ ਘਰ ਵਿੱਚ ਪਏ ਸਮਾਨ ਦੀ ਭੰਨਤੋੜ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇੱਥੇ ਦੱਸ ਦਈਏ ਕਿ ਘਰ ਤੇ ਹਮਲੇ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਵਿੱਚ ਦੋ ਗੱਡੀਆਂ ਘਰ ਦੇ ਅੱਗੇ ਖੜੀਆਂ ਹੁੰਦੀਆਂ ਹਨ ਅਤੇ ਇਸ ਦੌਰਾਨ ਇੱਕ ਵਿਅਕਤੀ ਗੱਡੀ ਵਿੱਚੋਂ ਉਤਰ ਕੇ ਘਰ ਦਾ ਗੇਟ ਖੁੱਲ੍ਹਾ ਦੇਖ ਕੇ ਨਾਲ ਦੇ ਸਾਥੀਆਂ ਨੂੰ ਇਸ਼ਾਰਾ ਕਰ ਦਿੰਦਾ ਹੈ, ਜਿਸ ਤੋਂ ਬਾਅਦ ਹੋਰਨਾਂ ਗੱਡੀਆਂ 'ਚ ਸਵਾਰ ਵਿਅਕਤੀਆਂ ਨੇ ਹਥਿਆਰਾਂ ਨਾਲ ਘਰ ਅੰਦਰ ਦਾਖਲ ਹੋ ਕੇ ਘਰ ਅੰਦਰ ਖੜੀ ਗੱਡੀ ਅਤੇ ਹੋਰ ਸਮਾਨ ਦੀ ਬੁਰੀ ਤਰ੍ਹਾਂ ਨਾਲ ਭੰਨਤੋੜ ਕੀਤੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮਸੋਣ ਸਿੰਘ ਪੁੱਤਰ ਬਖਸ਼ੀਸ਼ ਸਿੰਘ ਪਿੰਡ ਜੀਵਨਪੁਰ ਜੱਟਾਂ ਨੇ ਦੱਸਿਆ ਕਿ ਉਕਤ ਹਮਲਾਵਰਾਂ ਨੇ ਜਿੱਥੇ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ, ਉੱਥੇ ਹੀ ਹਮਲਾਵਰ ਘਰ ਦੀ ਭੰਨਤੋੜ ਕਰਨ ਤੋਂ ਬਾਅਦ ਸੀਸੀਟੀਵੀ ਕੈਮਰਿਆਂ ਦਾ ਡੀਵੀਆਰ ਵੀ ਆਪਣੇ ਨਾਲ ਲੈ ਗਏ, ਜਿਸ ਬਾਬਤ ਉਹਨਾਂ ਸੰਬੰਧਿਤ ਥਾਣੇ ਦੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ।
ਜੀਤ ਸਿੰਘ, ਪਿੰਡ ਜੀਵਨਪੁਰ ਜੱਟਾਂ ਦਾ ਵਾਸੀ ਹਾਂ। ਤਾਂ ਕੁਛ ਅਣਜਾਣ ਅਣਪਛਾਣੇ ਬੰਦੇ ਘਰ ਆਏ ਆ। ਆਉਂਦਿਆਂ ਨੇ ਪਹਿਲਾਂ ਦਰਵਾਜ਼ਾ ਦੇਖਿਆ, ਦੇਖ ਕੇ ਇੱਕ ਨੇ ਦੂਜੇ ਨੂੰ ਬੰਦੇ ਨੂੰ ਇਸ਼ਾਰਾ ਕੀਤਾ ਤਾਂ ਇੱਕਦਮ 'ਚ ਹੀ ਅਜੇ ਤਾਂ ਮੱਖੀਆਂ ਵੀ ਡੂਮਣੇ ਦੀਆਂ ਘੱਟ ਆਉਂਦੀਆਂ, ਇੱਕਦਮ 'ਚ ਆਉਂਦੇ ਗੱਡੀ ਦਾ ਸ਼ੀਸ਼ਾ ਭੰਨਣ ਲੱਗ ਪਏ। ਉਹ ਤੋਂ ਬਾਅਦ ਅਸੀਂ ਜਾਣੀ ਕਿ ਆਪਣੀ ਬੜੀ ਬਹੁਤ ਜ਼ੋਰ ਜਾ ਲਾ ਕੇ ਆਪਣੀ ਜਾਨ ਬਚਾਈ ਆ। ਉਸੇ ਟਾਈਮ ਅਸੀਂ ਆਪਣਾ ਗਰਿੱਲ ਲਾ ਲਈ ਆ, ਗਰਿੱਲ ਵੀ ਭੰਨ ਗਏ ਸਾਡੀ ਅਤੇ ਉਹ ਗਰਿੱਲ ਲਾਉਣ ਕਰਕੇ, ਅੰਦਰਲੇ ਕਮਰੇ ਦੀ ਗਰਿੱਲ ਲਾਉਣ ਕਰਕੇ ਸਾਡੀ ਜਾਨ ਬਚ ਗਈ, ਨਹੀਂ ਤਾਂ ਸਾਡੇ ਵੀ ਖਤਮ ਕਰ ਜਾਣਾ ਸੀ। ਗੱਡੀ ਦਾ ਸਾਡਾ ਤਾਂ ਸਤ- ਨੁਕਸਾਨ ਕਰ ਗਏ, ਅੰਦਰ ਫਰਿੱਜ ਵੀ ਭੰਨ ਗਏ ਆ ਅਤੇ ਇੱਧਰ ਏ ਸੀ ਵਾਲੇ ਕਮਰਾ ਏ ਸੀ ਵੀ ਦੇ ਭੰਨ ਦਿੱਤਾ ਆ। ਨਾਲ ਕਮਰਾ ਇੱਕ ਸ਼ੀਸ਼ਾ ਲਾਇਆ ਸੀ, ਉਹ ਵੀ ਭੰਨ ਗਿਆ। ਅੰਦਰ ਡਰੈਸਿੰਗ ਟੇਬਲ ਦਾ ਸ਼ੀਸ਼ਾ ਸਾ ਅਤੇ ਫਰਿੱਜ ਵੀ ਰਹਿੰਦ ਖੂੰਹਦੇ। ਇੱਦਾਂ ਦੀ ਨਿਕੰਮੀ ਜਾਤ, ਇੰਨੀ ਨਸਲ ਆ, ਜਾਂਦੇ ਹੋਏ ਇੱਕ ਰਿਸੀਵਰ ਜਿਹਾ ਰੱਖਿਆ ਸੀਗਾ, ਉਹ ਵੀ ਲੈ ਗਏ।
ਏਸੀ ਵੀ ਬੰਦ ਉਹ ਚੁੱਕ ਕੇ ਲੈ ਗਏ। ਸੀਸੀਟੀਵੀ ਕੈਮਰਾ ਹੋ ਗਿਆ।
ਸੀਸੀ ਕੈਮਰਾ ਵੀ ਭੰਨ ਗਏ ਆ। ਅਸੀਂ ਬਥੇਰਾ ਕਿਹਾ ਵੀ ਕੀ ਗੱਲ, ਸਾਡੇ ਨਾਲ ਗੱਲ ਕਰੋ, ਗੱਲ ਕਰੋ, ਬਸ ਗਾਲਾਂ ਹੀ ਕੱਢੀ ਗਏ, ਗਾਲਾਂ ਕੱਢੀ ਗਏ। ਅੱਠ ਦਸ ਬੰਦੇ ਸੀਗੇ। ਸੀਸੀ ਕੈਮਰਾ ਵੀ ਭੰਨ ਗਿਆ। ਫੋਟੋ ਵੀ ਸਾਡੇ ਕੋਲ ਹੈਗੀਆਂ, ਅਸੀਂ ਅਹ, ਪੁਲਿਸ ਨੂੰ ਦੇ ਦਿੱਤੀਆਂ। ਅੱਗੇ ਜੋ ਕਾਰਵਾਈ ਕਰੂਗੇ ਉਹ ਆਪੇ ਕਰਨਗੇ।
ਔਰ ਸਾਡੇ ਘਰ ਦੇ ਵਿੱਚ ਤਿੰਨ ਵਜੇ ਤੋਂ ਪਹਿਲਾਂ ਹੀ ਆਏ ਆ, ਦਰਵਾਜ਼ਾ ਖੁੱਲ੍ਹਾ ਸੀਗਾ, ਆ ਕੇ ਸਾਰਾ ਕੁਝ ਭੰਨਣ ਲੱਗ ਪਏ। ਅਸੀਂ ਰੌਲਾ ਪਾਉਂਦੇ ਵੀ ਕੀ ਹੋ ਗਿਆ, ਕਾਹਤੇ ਭੰਨਦੇ, ਕਾਹਤੇ ਭੰਨਦੇ, ਗਾਲਾਂ ਕੱਢੀ ਗਏ ਬਸ, ਕੁਛ ਨਹੀਂ ਹੋਣੀ। ਹੋਰ ਕੀ ਆ, ਅਸੀਂ ਤਾਂ ਆਪਣੀ ਜਾਨ ਮਸੀਂ ਬਚਾਈ ਆ। ਕੁੰਡਾ ਲਾ ਕੇ ਗਰਿੱਲ ਬੰਦ ਕੀਤੀ, ਸਾਰਾ ਕੁਝ ਸਾਡਾ ਅੰਦਰ ਬਾਹਰ ਸਾਰਾ ਕੁਝ ਭੰਨ ਗਏ।
ਪਤਾ ਜੀ ਕਿ- ਕਾਹਦੇ 'ਚ ਗੱਡੀਆਂ ਸਵਾਰ ਹੋ ਕੇ ਆਏ ਜੀ?
ਦੋ ਗੱਡੀਆਂ 'ਚ ਆਏ ਆ।
ਇੱਕ ਸਵਿਫਟ ਸੀ।
ਕੀ ਹੱਥਾਂ 'ਚ ਕੀ ਸੀ, ਹਥਿਆਰ ਸੀ?
ਬੈਸਬਾੜ ਸੀ ਸੀਗੇ, ਪਤਾ ਨਹੀਂ ਹੋਰ ਕੀ ਤਿੱਖੀਆਂ ਚੀਜ਼ਾਂ ਹੋ ਗਈਆਂ। ਗੱਡੀ ਸਾਰੀ ਭੰਨੀ ਆ, ਵੱਡੀ ਆ, ਗੱਲਾਂ ਸ਼ੀਸ਼ੇ ਸਾਰੇ ਤਾਕੀਆਂ ਸਭ ਭੰਨ ਦਿੱਤੀਆਂ।
ਕਿ- ਕਿੰਨੇ ਤਕਰੀਬਨ ਬੰਦੇ ਕਿੰਨੇ ਸੀਗੇ ਇਹ?
ਅੱਠ ਜਣੇ ਅੰਦਰ ਨੂੰ ਆਏ, ਦੋ ਗੱਡੀਆਂ 'ਚ ਸੀਗੇ।
ਉਧਰ ਥਾਣਾ ਮਾਲਪੁਰ ਤੋਂ ਏਐਸਆਈ ਬਲਵੀਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਵਾਰਦਾਤ ਦੀ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਅੱਜ ਸੋਹਣ ਸਿੰਘ ਸਨ of Bakhshish Singh Jeevanpur ਜੱਟਾਂ ਦੇ ਘਰ ਕਹਿੰਦੇ ਇਨਫੋਰਮੇਸ਼ਨ ਮਿਲੀ ਵੀ ਬੰਦੇ ਆਏ ਤੇ ਤੋੜ ਭੰਨ ਕੀਤੀ ਆ। ਮੌਕੇ ਤੇ ਆਏ ਆ, ਸੀਸੀਟੀਵੀ ਕੈਮਰੇ ਚੈੱਕ ਕਰਦੇ ਪਏ ਆ।
ਤੇ ਹਾਲੇ ਤੱਕ ਕੋਈ ਸੁਰਾਗ ਨਹੀਂ ਲੱਗਾ ਕੌਣ ਬੰਦੇ ਸੀ, ਕੌਣ ਨਹੀਂ ਸੀ।
ਸਰ, ਕਿੰਨਾ ਕੁ ਨੁਕਸਾਨ ਇਹਨਾਂ ਦਾ? ਗੱਡੀ ਵਗੈਰਾ ਤੋੜੀ?
ਗੱਡੀ ਵਗੈਰਾ ਤੋੜੀ, ਐਕਟਿਵਾ ਦਾ ਤੋੜਤੀ ਹੈ ਉਹਨਾਂ ਨੇ, ਇੱਕ ਫਰਿੱਜ ਤੋੜਤੀ ਹੈ।
ਕੋਈ ਅਹ, ਲੱਗ ਸਕਿਆ ਪਤਾ ਵੀ ਕੌਣ ਸੀ ਬੰਦੇ ਜਾਂ?
ਨਹੀਂ, ਹਾਲੇ ਤੱਕ ਕੈਮਰੇ ਦੇਖਦੇ ਪਏ, ਚੈੱਕ ਕਰਦੇ ਪਏ ਆ। ਜੋ ਵੀ ਪਤਾ ਲੱਗੂਗਾ, ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।